ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਟ ਸੁਖੀਆ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਬੱਗਿਆਣਾ, ਭਲੂਰ, ਧੂੜਕੋਟ, ਇਹ ਤੋਂ ਇਲਾਵਾ ਚਮੇਲੀ, ਨੰਗਲ ਇਹਦੇ ਆਸ-ਪਾਸ ਦੇ ਪਿੰਡ ਆ। ਕੋਟ ਸੁਖੀਆ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਇਹ ਵੀਰ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ ਰੂਟੀਨ 'ਚ। ਪੰਜ ਨਗ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਜਿਹੜਾ ਪਸ਼ੂ ਇਹਨਾਂ ਚੋਂ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਮਿਲਦੇ ਆ ਬਾਈ ਨੂੰ ਤੇ ਸ਼ੁਰੂਆਤ ਕਰਦੇ ਆ ਸੂਈ ਸਵਾਈ ਵੈੜ ਤੋਂ, ਉਦੋਂ ਬਾਅਦ ਚ ਚਾਰ ਹੋਰ ਗਾਵਾਂ ਵੈੜਾਂ ਤੁਹਾਨੂੰ ਦਿਖਾ ਦੇਣੀਆਂ। ਤੁਸੀਂ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਦੇ ਰਹੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਪ੍ਰਗਟ ਸਿੰਘ ਜੀ, ਪਿੰਡ ਕੋਟ ਸੁਖੀਆ ਜੀ।
ਪ੍ਰਗਟ ਬਾਈ, ਰੂਟੀਨ ਚ ਲਈ ਆਉਣੇ ਹੋ ਪਸ਼ੂ ਵਿਕਰੀ ਵਾਲੇ?
ਹਾਂਜੀ ਹਾਂਜੀ, ਰੂਟੀਨ 'ਚ ਚਾਰ ਪੰਜ ਛੇ ਪਸ਼ੂ ਰਹਿੰਦੇ ਰਹਿੰਦੇ ਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਸੂਈ ਵੀ ਹੈ ਬਾਈ?
ਇਹ ਸੂਈ ਹੈ ਜੀ, ਤੀਜਾ ਦਿਨ ਆ ਜੀ।
ਠੀਕ ਹੈ।
ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਹੋਊਗਾ ਜੀ।
ਕੀ ਰੇਟ ਰਹੂਗਾ ਇਹਦਾ?
ਮੁੱਲ ਸੱਠ ਹਜ਼ਾਰ ਰੁਪਈਏ ਜੀ, ਇਹ ਦੇਣੀ ਆਪਾਂ ਪਚਵੰਜਾ ਹਜ਼ਾਰ ਦੀ ਇਸ ਨੂੰ ਜੀ।
ਬੱਚਾ ਇਹਦੇ ਨਾਲ ਬਾਈ?
ਮਗਰ ਬੱਚਾ ਜੀ।
ਦੋਸਤੋ, ਇਹ ਆਪ ਵੀ ਜਰਸੀ ਪੱਖ 'ਚ ਪੈਂਦੀ ਹੈ, ਹਾਲਾਂਕਿ ਕ੍ਰੋਸ ਮੰਨਾਂਗੇ, ਪਰ ਬੱਚੇ ਪਿਓਰ ਜਰਸੀ ਦੇ ਪਾਊਗੀ। ਨਾੜੂਆ ਵੱਛੇ ਦਾ ਨਾਲ ਹੈ। ਬਾਰਾਂ ਲੀਟਰ ਦੁੱਧ ਇਸ ਟਾਈਮ ਤੀਜੇ ਚੌਥੇ ਦਿਨ ਬਾਈ ਦੱਸਦਾ ਹੈਗਾ, ਜਿਹੜਾ ਤੁਸੀਂ ਚੋ ਕੇ ਲੈ ਸਕਦੇ ਹੋ। ਡਿਮਾਂਡ ਸੱਠ ਹਜ਼ਾਰ ਦੀ ਹੈ, ਪਰ ਪਚਵੰਜਾ ਦੀ ਬਾਈ ਕਹਿੰਦਾ ਇਹ ਗਾਂ ਦੇ ਦਿਆਂਗੇ। ਬਾਕੀ ਜਿਹਨੂੰ ਜਚੇ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰਨੀ ਆ ਕੇ ਚੋ ਕੇ, ਖਾਸ ਕਰਕੇ ਜ਼ਰੂਰ ਤੁਸੀਂ ਇਹਨੂੰ ਦੇਖ ਸਕਦੇ ਹੋ ਆਪਦੀ ਤਸੱਲੀ ਦੇ ਲਈ। ਲਿਆ ਬਾਈ, ਬਾਕੀ ਥਣ ਕੋਲੋਂ ਆ ਕੇ ਪਾਸ ਹੋਣਗੇ, ਹਵਾਨਾ ਕੋਲੋਂ ਆ ਕੇ ਦੇਖਿਆ ਜਾਣਾ ਹੁੰਦਾ ਸਹੀ। ਵੀਡੀਓ ਇੱਕ ਆਈਡੀਆ ਹੀ ਹੁੰਦਾ ਸਿਰਫ। ਸੋ ਪਹਿਲੇ ਨੰਬਰ ਤੇ ਦੱਸੋ ਗਾਂ ਜਿਹਨੂੰ ਸੂਈ ਸਵਾਈ ਗਾਂ ਪਸੰਦ ਆਉਂਦੀ ਹੈ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ ਤੁਸੀਂ। ਇਹ ਵੱਛਾ ਇਹਦੇ ਨਾਲ, ਜਰਸੀ ਰੰਗ ਜਿਹੜਾ ਵੱਛੇ ਦਾ ਤੇ ਨਸਲ ਵੀ ਜਰਸੀ ਹੈ। ਸੋ ਅੱਗੇ ਵੀ ਤੁਸੀਂ ਇਹਦੇ ਜਰਸੀ ਸੀਮਨ ਲਵਾ ਸਕਦੇ ਹੋ। ਇਹ ਰੋਕੇ ਦੇ ਥਣ ਤੇ ਹਵਾਨੇ ਦਾ ਇਸ ਟਾਈਮ ਦਾ ਦਿਖਦਾ। ਇਸ ਤੋਂ ਅੱਗੇ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਆ ਵੈੜ। ਬਾਈ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਇਹ ਖੀਰੀ ਵੱਛੀ ਹੈ ਜੀ, ਪਲੂਣ ਵੱਛੀ ਹੈ ਮੂੰਹ।
ਠੀਕ ਹੈ। ਦਿਨ ਕਿੰਨੇ ਲਊ ਅੰਦਾਜ਼ਾ?
ਹਾਂਜੀ, ਦਿਨ ਰਹੂਗੀ ਤਿੰਨ ਚਾਰ ਦਿਨ।
ਇਹਦਾ ਕੀ ਰੇਟ ਰੱਖਦੇ ਹੋ ਬਾਈ?
ਇਹਦਾ ਮੁੱਲ ਤਾਂ ਹੈਗਾ ਪਚਾਨਵੇਂ ਹਜ਼ਾਰ ਰੁਪਈਆ ਜੀ, ਆਪਾਂ ਦੇਣੀ ਪਚਾਸੀ ਹਜ਼ਾਰ ਦੀ ਜੈਸ ਨੂੰ ਜੀ।
ਹੂੰ ਦੰਦ ਇਹਦੇ ਦਿਖਾ ਦਈਏ ਆਪਾਂ।
ਦੰਦ? ਹਾਂਜੀ ਹਾਂਜੀ।
ਦੱਸੋ ਦੰਦੋਂ ਬਾਈ ਦੱਸਦਾ ਖੀਰੀ ਹੈ ਤੇ ਸੂਆ ਇਹਨੇ ਪਹਿਲਾ ਸੂਣਾ ਹੈ। ਮੁੱਲ ਪਚਾਨਵੇਂ ਹੈ, ਪਚਾਸੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲੂਗੀ। ਹਵਾਨਾ ਬੈਕ ਸਾਈਡ ਤੋਂ ਦੇਖ ਲਓ, ਤੁਰਦੀ ਤੋਂ ਤੁਹਾਨੂੰ ਇਹਦਾ ਮੈਂ ਤੁਹਾਨੂੰ ਆਲੇ ਦੁਆਲੇ ਤੋਂ ਵੀ ਹਵਾਨਾ ਸਾਰਾ ਦਿਖਾ ਦੇਣਾ। ਇਸ ਸਾਈਡ ਤੋਂ ਤੁਸੀਂ ਹਵਾਨਾ ਇਹਦਾ ਦੇਖ ਸਕਦੇ ਹੋ। ਇਵੇਂ ਦੰਦ ਪਹਿਲਾਂ ਕਨਫਰਮ ਕਰਾਂਗੇ ਇਹਦੇ।
ਆਹ ਦੇਖ,
ਕਨਫਰਮ ਖੀਰੀ ਹੈ ਦੋਸਤੋ, ਥੋੜਾ ਅਚਾ ਮੰਨਦੀ ਹੈ। ਠੀਕ ਹੈ ਬਾਈ, ਓਕੇ, ਬਸ ਤੋਰ ਦੇ। ਸੋ ਇਹ ਪਚਾਸੀ ਹਜ਼ਾਰ ਦੀ ਖੀਰੀ ਵੈੜ ਤੁਹਾਨੂੰ ਮਿਲ ਜੂਗੀ। ਦਿਨ ਅਜੇ ਪੰਜ ਚਾਰ ਲੈ ਸਕਦੀ ਹੈ ਸੂਣ ਚ।
ਭਲੂਣ ਥੋੜੀ ਥੋੜੀ ਇਹਨੇ ਚੱਕਣੀ ਸ਼ੁਰੂ ਕਰਤੀ, ਖਾਸ ਕਰਕੇ ਪਿਛਲੇ ਪਾਸੇ ਤੇ, ਹਜੇ ਅਗਾੜੀ ਜਿਹੜੀ ਉਹ ਉਧਰਲੇ ਪਾਸੇ।
ਇਹਦਾ ਰਿਕਾਰਡ ਸਾਰਾ ਮਿਲ ਜੂਗਾ ਜੀ, ਜਿਹੜੇ ਬੱਚਾ ਇਹਦੇ ਲੱਗਿਆ ਤੇ ਮਦਰ ਦਾ ਰਿਕਾਰਡ ਜੀ।
ਠੀਕ ਹੈ, ਓਕੇ।
ਹਾਂਜੀ,
ਸੋ ਡਿਟੇਲ ਬਾਈ ਕਹਿੰਦਾ ਇਹਦੀ ਦੇ ਦਿਆਂਗੇ, ਬਾਕੀ ਤੁਸੀਂ ਕੋਲੋਂ ਆ ਕੇ ਇਹਨੂੰ ਦੇਖ ਲਿਓ। ਹਵਾਨਾ ਬੈਕ ਸਾਈਡ ਤੋਂ ਬੜਾ ਸੋਹਣਾ ਦਿਖਾ ਰਹੀ ਹੈ, ਭਰੂਗੀ ਚੰਗਾ ਵੈੜ ਇਹ, ਹਜੇ ਸੂੰਦੀ ਨਹੀਂ, ਦਿਨ ਹਜੇ ਨੇ ਲੈ ਜਾਣੇ। ਸੋ ਇਹ ਪਚਾਸੀ ਹਜ਼ਾਰ ਦੇ ਵਿੱਚ ਤੁਹਾਨੂੰ ਪਹਿਲਣ ਵੈੜ ਮਿਲ ਜਾਣੀ। ਇਦਾਂ ਦਾ ਇਹਦਾ ਢਾਂਚਾ, ਰੰਗ ਰੂਪ ਹੈ। ਇਸ ਤੋਂ ਅੱਗੇ ਗਾਂ ਇੱਕ ਸਿੰਗਾਂ ਵਾਲੀ ਤੁਹਾਨੂੰ ਦਿਖਾ ਦਿੰਦੇ ਆ। ਬਈ ਇਹ ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ?
ਇਹ ਲੈ ਜੂਗੇ ਦਸ ਦਿਨ ਇਹ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਜੀ, ਦੇਣੀ ਸੱਠ ਹਜ਼ਾਰ ਦੀ ਇਸ ਨੂੰ।
ਹੂੰ ਤੋਰ ਦੇ ਬਈ। ਸੋ ਦੋਸਤੋ
ਦੁੱਧ ਦਿੱਤਾ ਇਹਨੇ ਜੀ ਬਾਈ ਤੇਈ ਕਿਲੋ, ਤੇ ਦੁੱਧ ਹੁਣ ਵੀ ਪੱਚੀ ਕਿਲੋ ਦੇ ਦੂਗਾ ਜੀ।
ਠੀਕ ਹੈ, ਸੋ ਦੁੱਧ ਤੁਹਾਡੀ ਸੇਵਾ ਦਾ, ਸਿੰਗ ਇਹਦੇ ਜ਼ਰੂਰ ਹੈਗੇ ਆ ਪਰ ਢਾਂਚਾ ਗਾਂ ਦਾ ਚੰਗਾ ਹੈ। ਡਿਮਾਂਡ ਪੈਂਹਠ ਹਜ਼ਾਰ ਹੈ ਤੇ ਦੇ ਦੇਣੀ ਆ ਇਹ ਸੱਠ ਹਜ਼ਾਰ ਦੀ। ਕਮਾਲ ਆ ਵੀਰੇ। ਸੋ ਹਵਾਨਾ ਤੁਸੀਂ ਇਹਦਾ ਦੇਖ ਲਓ, ਬਾਕੀ ਸਾਈਡ ਤੋਂ ਇਹਦੇ ਤੁਸੀਂ ਥਣ ਦੇਖ ਸਕਦੇ ਹੋ। ਨਾੜਾਂ ਹਵਾਨੇ ਤੇ ਚੰਗੀਆਂ ਹੈ, ਥਣ ਵੀ ਸੋਹਣਾ ਹੈ, ਹੱਥੀਂ ਚਵਾਈ ਵਾਲਾ, ਪਰ ਹਜੇ ਦਿਨ ਗਾਂ ਲੈਂਦੀ ਹੈ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਜਿਹੜੀ ਅੱਗੇ ਗੱਭਣ ਖੜੀ ਹੈ, ਉਹਦੀ ਵੀ ਡਿਟੇਲ ਬਾਈ ਤੋਂ ਪੁੱਛਦੇ ਆ। ਬਾਈ ਕਿੰਨਵਾਂ ਸੂਆ ਹੈ, ਕਿੰਨੇ ਦਿਨ ਲਊ ਸੂਣ ਚ?
ਇਹ ਪਲੂਣ ਆਈ, ਇਹ ਦਿਨ ਲੈ ਜੂਗੀ ਦਸ ਹੀ, ਮੂੰਹ ਚੌਗੀ ਆਈ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਈਆ ਜੀ, ਦੇਣੀ ਅੱਸੀ ਦੀ ਜੈਸ ਨੂੰ ਜੀ।
ਠੀਕ ਹੈ, ਤੋਰ ਦੇ। ਸੋ ਦੋਸਤੋ ਪਹਿਲਣ ਇਹ ਵੈੜ, ਮੁੱਲ ਪਚਾਸੀ, ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਬਾਕੀ ਦਿਨ ਹਜੇ ਲਊਗੀ। ਥੋੜਾ ਦਰਦ ਮਨਾਉਂਦੀ ਕਿਉਂਕਿ ਕਈ ਵਾਰ ਜਾਂ ਤਾਂ ਜਦੋਂ ਨਿਆਣਾ ਪਾਇਆ ਜਾਂਦਾ ਉਹ ਰੱਸਾ ਇਹਦੇ ਖੁੱਚਾਂ ਦੇ ਉੱਤੇ ਖੁੱਭ ਗਿਆ, ਤੇ ਜਾਂ ਕਈ ਵਾਰ ਪਿਲਾਂ ਕਿਸੇ ਨੇ ਕੱਸ ਕੇ ਬੰਨ੍ਹਤੀਆਂ ਹੋ ਸਕਦੀਆਂ।
ਇੱਕ ਹੀ ਇਹ ਧਲਿਆਰੇ ਦੀ ਕਰ ਔਲ ਕਰਦੀ ਹੈ ਜੀ, ਇਹ ਸੰਗਲ 'ਚ ਹੀ ਸੀ।
ਅੱਛਾ ਧਲਿਆਰੇ ਦੀ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਇਹ ਧਲਿਆਰੇ ਦੀ ਵੀ ਔਲ ਕਰਦੀ ਹੈ। ਹਵਾਨਾ ਤੁਸੀਂ ਦੇਖੋ। ਸੋ ਇਹ ਤੋਂ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਦੇ ਆ। ਬਾਈ ਕੀ ਡਿਟੇਲ ਹੈ ਇਹਦੀ?
ਇਹ ਤੀਜਾ ਸੂਆ ਜੀ, ਇਹਨੇ ਦੁੱਧ ਦਿੱਤਾ ਵੀਹ ਕਿਲੋ ਦੂਜੇ ਸੂਏ ਜੀ,
ਹੂੰ ਠੀਕ ਹੈ, ਦੇਣੇ ਜੇ ਕਿੰਨੇ ਲਊ, ਇਹਦਾ ਰੇਟ ਕੀ ਰੱਖਦੇ ਹੋ?
ਦੇਣੇ ਦਸ ਲੈ ਜੂਗੀ ਹੈ ਜੀ। ਇਹਦਾ ਰੇਟ ਪਝੱਤਰ ਹਜ਼ਾਰ ਰੁਪਈਆ ਜੀ।
ਤੋਰ ਦਿਓ। ਸੋ ਦੋਸਤੋ ਰੇਟ ਪਝੱਤਰ ਹਜ਼ਾਰ ਹੈ ਤੇ ਦਿਨ ਹਜੇ ਇਹ ਲੈਂਦੀ ਹੈ ਦਸ।
ਢਾਂਚਾ ਤੇ ਥਣ ਹਵਾਨਾ ਇਹਦਾ ਦੇਖ ਲਓ, ਇਸ ਤਰ੍ਹਾਂ ਦਾ ਸਟਰਕਚਰ ਹੈ। ਪਝੱਤਰ ਹਜ਼ਾਰ ਇਹਦਾ ਰੇਟ ਵੀਰ ਨੇ ਰੱਖਿਆ। ਸੋ ਇਹ ਪੰਜਵੇਂ ਨੰਬਰ ਤੇ ਤੁਹਾਨੂੰ ਗਾਂ ਦਿਖਾਤੀ ਹੈ। ਬੇਨਤੀ ਹੈ ਫੇਰ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ, ਉਹਦੀ ਆ ਕੇ ਨਿਰਖ ਪਰਖ ਕਰ ਲਿਓ। ਨੰਬਰ ਸਕਰੀਨ ਉੱਤੇ ਆ। ਰੇਟ ਬਾਈ ਨੇ ਆਪਦੇ ਵੱਲੋਂ ਖਿੱਚ ਕੇ ਕੀਤੇ ਆ, ਬਾਕੀ ਮੌਕੇ ਤੇ ਆਏ ਭਰਾ ਦਾ ਮਾਣ ਤਾਣ ਕੀਤਾ ਜਾਂਦਾ ਹੁੰਦਾ। ਉਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਆ ਕੇ ਪਹਿਲਾਂ ਪਸ਼ੂ ਸਿਲੈਕਟ ਕਰੋ, ਪਸੰਦ ਕਰੋ ਤੇ ਫਿਰ ਸੌਦਾ ਤੈਅ ਕਰ ਲਿਓ। ਧੰਨਵਾਦ।